ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗਉੜੀ ਪੂਰਬੀ ਰਾਗ ਦੇ ਵਿੱਚ ਭਗਤ ਜੀ ਦੇ ਸ਼ਬਦ ਚੱਲ ਰਹੇ ਹਨ। ਤਿੰਨ ਸੌ ਪੈਂਤੀ ਅੰਗ ਤੇ ਭਗਤ ਜੀ ਦੇ ਸ਼ਬਦ ਭਾਈ ਸੁਭਾਇਮਾਨ ਹਨ। ਆਪਣੀ ਰਸਨਾ ਤੋਂ ਭਗਤ ਜੀ ਦੇ ਇਹ ਚੁਰੰਜਾ ਸ਼ਬਦ ਸੰਪੂਰਨ ਹੋਏ ਸੀ। ਅਗਲਾ ਸ਼ਬਦ ਭਗਤ ਕਬੀਰ ਸਾਹਿਬ ਜੀ ਭਾਈ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਗਉੜੀ ਏਕ ਜੋਤ ਏਕਾ ਮਿਲੀ, ਕਿਮਾ ਹੋਏ ਮਹੋਏ, ਜਿਤ ਘਟ ਨਾਮ ਨਾ ਉਪਜੈ, ਫੁੱਟ ਮਰੇ ਜਨ ਸੋਏ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਭਾਈ ਇਹ ਸ਼ਬਦ ਆਰੰਭ ਕਰਦੇ ਹੋਏ ਬਚਨ ਕਰਦੇ ਹਨ ਜੀ। ਏਕ ਜੋਤ ਏਕਾ ਮਿਲੀ, ਕਿੰਬਾ ਹੋਏ ਮੋਹਏ। ਭਗਤ ਜੀ ਇਹ ਸ਼ਬਦ ਉਚਾਰਨ ਕਰਦੇ ਹੋਏ ਉਹ ਪਰਮੇਸ਼ਰ ਹਰੀ ਪ੍ਰਭੂ ਦੇ ਨਾਲ ਮੇਲ ਦੀ ਭਗਤ ਜੀ ਬਚਨ ਕਰਦੇ ਹਨ, ਗੱਲ ਕਰਦੇ ਹਨ। ਕਹਿੰਦੇ ਇੱਕ ਜੋਤ ਏਕਾ ਮਿਲੀ। ਕਹਿੰਦੇ ਜਦੋਂ ਇੱਕ ਜਗਿਆਸੂ ਦੀ, ਮਨੁੱਖ ਦੀ, ਕਿਸੇ ਪ੍ਰਾਨੀ ਜੀਵ ਦੀ ਇੱਕੋ ਦੇ ਨਾਲ ਜੋਤ ਮਿਲ ਜਾਂਦੀ ਹੈ, ਕਿਉਂਕਿ ਆਤਮਾ ਵੀ ਇੱਕ ਜੋਤ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਸਤਿਗੁਰੂ ਜੀ ਬਚਨ ਕਰਦੇ ਹਨ। ਤੇ ਭਗਤ ਜੀ ਵੀ ਕਹਿ ਰਹੇ ਹਨ, ਕਹਿੰਦੇ ਇੱਕ ਜੋਤ ਏਕਾ, ਇੱਕੋ ਦੇ ਵਿੱਚ ਜਦੋਂ ਭਗਤ ਜੀ ਕਹਿੰਦੇ ਜੋਤ ਜਿਹੜੀ ਅੰਦਰ ਸਾਡੀ ਜੋਤ ਹੈ ਉਹ ਇੱਕੋ ਪ੍ਰਮਾਤਮਾ ਦੇ ਨਾਲ ਮੇਲ ਕਰਦੀ ਹੈ। ਕਹਿੰਦੇ ਫਿਰ ਦੁਬਾਰਾ ਕੀਮਾ ਹੋਏ ਮੋਹਏ, ਦੁਬਾਰਾ ਜਿਹੜੀ ਉਹ ਵੱਖ ਨਹੀਂ ਹੁੰਦੀ। ਜਦੋਂ ਇੱਕ ਵਾਰੀ ਕੋਈ ਜਗਿਆਸੂ, ਕੋਈ ਗੁਰਮੁਖ ਜਨ, ਕੋਈ ਮਿਹਨਤ ਕਰਕੇ ਉਹ ਸੱਚੇ ਮਾਲਕ ਦੇ ਵਿੱਚ ਆਪਣੇ ਮਨ ਆਤਮਾ ਨੂੰ, ਜੋਤ ਨੂੰ ਟਿਕਾ ਲੈਂਦਾ ਹੈ, ਤੇ ਫਿਰ ਭਗਤ ਜੀ ਕਹਿੰਦੇ ਇੱਕ ਵਾਰੀ ਉਹਨੂੰ ਮੇਲ ਹੋਣ ਦੇ ਨਾਲ ਕੋਈ ਦੁਬਾਰਾ ਵਿਛੋੜ ਨਹੀਂ ਸਕਦਾ, ਅਲੱਗ ਨਹੀਂ ਕਰ ਸਕਦਾ। ਇੱਕੋ ਦੇ ਵਿੱਚੋਂ ਜੋਤ ਇੱਕ ਹੋ ਜਾਂਦੀ ਹੈ। ਇਹ ਦੋਵੇਂ ਪਰਮੇਸ਼ਰ ਅਕਾਲ ਪੁਰਖ ਤੇ ਇਸ ਜੀਵ ਰੂਪ ਆਤਮਾ ਨੂੰ ਆਪਣੇ ਵਿੱਚ ਮਿਲਾ ਲੈਂਦੇ ਹਨ। ਭਗਤ ਜੀ ਕਹਿੰਦੇ ਫਿਰ ਦੁਬਾਰਾ ਵਿਛੋੜਾ ਨਹੀਂ ਕੋਈ ਪਾ ਸਕਦਾ, ਨਾ ਕੋਈ ਇਹਨੂੰ ਵੱਖ ਕਰ ਸਕਦਾ ਹੈ। ਜਿਤ ਘਟ ਨਾਮ ਨਾ ਉਪਜੈ, ਫੁੱਟ ਮਰੇ ਜਨ ਸੋਏ। ਪਰ ਜਿਨ੍ਹਾਂ ਦੇ ਭਗਤ ਜੀ ਕਹਿੰਦੇ ਭਾਈ ਘਾਟਾਂ ਦੇ ਵਿੱਚ, ਜਿਨ੍ਹਾਂ ਸਰੀਰਾਂ ਦੇ ਵਿੱਚ ਭਗਤ ਜੀ ਕਹਿੰਦੇ ਨਾਮ ਉਪਜਦਾ ਹੀ ਨਹੀਂ, ਉਹਨਾਂ ਪ੍ਰਤੀ ਭਗਤ ਜੀ ਬਚਨ ਕਰਦੇ ਹਨ। ਕਹਿੰਦੇ ਪਰ ਜਿਹੜੇ ਸਰੀਰ ਪਾ ਕੇ ਵੀ ਮਨੁੱਖਾ ਜਨਮ ਮਾਨਸ ਦੇਹ ਪਾ ਕੇ ਵੀ ਨਾਮ ਨੂੰ ਉਤਪੰਨ ਨਹੀਂ ਕਰ ਸਕਦੇ, ਇਹਨੂੰ ਜੋਤ ਨੂੰ ਜਗਾ ਨਹੀਂ ਸਕਦੇ, ਜਿਤ ਘਟ ਨਾਮ ਨਾ ਉਪਜੈ। ਭਗਤ ਜੀ ਕਹਿੰਦੇ ਫਿੱਟ ਮਰੇ ਜਨ ਸੋਏ, ਉਹ ਫਿੱਟ ਫਿੱਟ ਕੇ ਮਰਦੇ ਹਨ। ਭਗਤ ਜੀ ਕਹਿੰਦੇ ਉਹ ਸੰਸਾਰ ਵਿੱਚ ਆਉਂਦੇ ਤਾਂ ਹਨ, ਜਨਮ ਤਾਂ ਧਾਰਨ ਕਰਦੇ ਹਨ, ਮਨੁੱਖਾ ਦੇਹ ਤਾਂ ਪਾਉਂਦੇ ਹਨ। ਭਗਤ ਜੀ ਕਹਿੰਦੇ ਪਰ ਉਹ ਨਾਮ ਨਾਲੋਂ ਵੱਖ ਹੋ ਕੇ ਭਗਤ ਜੀ ਕਹਿੰਦੇ ਫਿੱਟ ਫਿੱਟ ਕੇ ਦੁੱਖ ਪਾਉਂਦੇ ਹਨ। ਭਾਵ ਕਿ ਉਹਨਾਂ ਦੀ ਆਤਮਾ ਜਿਹੜੀ ਹੈ ਉਹ ਦੁੱਖਾਂ ਦੇ ਵਿੱਚ ਕੁਰਲਾਉਂਦੀ ਹੈ, ਤ੍ਰਿਸ਼ਨਾ ਦੇ ਸੰਤਾਪ ਨਾਲ। ਤੇ ਭਗਤ ਜੀ ਕਹਿੰਦੇ ਉਹ ਸੁਖੀ ਨਹੀਂ ਰਹਿ ਸਕਦੇ। ਫਿੱਟ ਮਰੇ ਜਨ ਸੋਏ, ਭਗਤ ਜੀ ਕਹਿੰਦੇ ਉਹ ਜੰਮਦੇ ਮਰਦੇ ਰਹਿੰਦੇ ਹਨ। ਬਚਨ ਕਰਦੇ ਹਨ ਭਗਤ ਜੀ, ਸਾਵਲ ਸੁੰਦਰ ਰਾਮਈਆ ਮੇਰਾ ਮਨ ਲਾਗਾ ਤੋਹੇ। ਫਿਰ ਰਹਾਉ ਦੀ ਪੰਕਤੀ ਵਿੱਚ ਭਗਤ ਜੀ ਸੋਭਾ ਕਰਦੇ ਹਨ ਠਾਕਰ ਦੀ। ਕਹਿੰਦੇ ਇਹ ਮੇਰਾ ਰਮਈਆ, ਮੇਰਾ ਠਾਕਰ ਸਾਵਲ ਸੁੰਦਰ ਹੈ, ਉਹ ਸਾਵਲ ਰੰਗ ਦਾ ਸੁੰਦਰ ਰਮਈਆ ਹੈ ਮੇਰਾ ਬਾਬਲ, ਮੇਰਾ ਰਾਮ ਰਮਿਆ ਹੋਇਆ ਰਾਮ ਮੇਰਾ। ਭਗਤ ਜੀ ਕਹਿੰਦੇ ਬਹੁਤ ਸੁੰਦਰ ਹੈ, ਮੇਰਾ ਮਨ ਲਾਗਾ ਤੋਹੇ। ਕਹਿੰਦੇ ਮੇਰਾ ਮਨ ਭਾਈ ਉਹਦੇ ਚਰਨਾਂ ਵਿੱਚ ਲੱਗ ਗਿਆ, ਉਹਦੇ ਨਾਲ ਅਰਪਣ ਹੋ ਗਿਆ, ਉਹਦੇ ਵਿੱਚ ਜੁੜ ਗਿਆ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਸਾਧ ਮਿਲੈ ਸਿੱਧ ਪਾਈਐ ਕਿ ਇਹੋ ਜੋਗ ਕੇ ਭੋਗ। ਭਗਤ ਜੀ ਕਹਿੰਦੇ ਸਾਧ ਮਿਲੇ ਸਿੱਧ ਪਾਈਐ।
ਕਹਿੰਦੇ ਜਦੋਂ ਮਨ ਨੂੰ ਸਾਧਨ ਵਾਲਾ ਸੱਚਾ ਸਤਿਗੁਰ ਮਿਲ ਜਾਵੇ, ਤੇ ਸਾਧ ਸਤਿਗੁਰ ਨੂੰ ਕਿਹਾ, ਕਹਿੰਦੇ ਜਦੋਂ ਸਾਧ ਸੰਗਤ ਸੱਚੇ ਗੁਰੂ ਦੀ ਸੰਗਤ ਮਿਲ ਜਾਵੇ ਤੇ ਫਿਰ ਸਿੱਧੀ ਪਾ ਲਈਦੀ ਹੈ, ਫਿਰ ਸਿੱਧਾ ਰਸਤਾ ਮਾਰਗ ਮਿਲ ਜਾਂਦਾ। ਸੱਚੇ ਗੁਰੂ ਤੋਂ ਹੀ ਸੱਚੇ ਗੁਰੂ ਦੀ ਸੰਗਤ ਮਿਲਣ ਵਾਲੀ ਮਹਾਰਾਜ ਜੀ ਕਹਿੰਦੇ ਪ੍ਰਾਪਤੀ ਹੈ। ਭਗਤ ਜੀ ਕਹਿੰਦੇ ਸਾਧ ਮਿਲੇ ਸਿੱਧ ਪਾਈਐ, ਕਹਿੰਦੇ ਫਿਰ ਸਿੱਧੀ ਮਿਲਦੀ ਹੈ, ਮਨ ਨੂੰ ਸੋਝੀ ਹੁੰਦੀ ਹੈ, ਸੂਝ ਬੂਝ ਦੀ ਪ੍ਰਾਪਤੀ ਹੁੰਦੀ ਹੈ। ਇਹ ਜੋਗ ਕੇ ਭੋਗ, ਕਹਿੰਦੇ ਇਹ ਜੋਗ ਭੋਗ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਜਿਹੜੇ ਜੋਗੀ ਲੱਭਦੇ ਫਿਰਦੇ ਨਾ ਜੋਗ ਮਤ ਨਾਲ, ਕਹਿੰਦੇ ਫਿਰ ਉਹ ਸਭ ਕੁਝ ਪ੍ਰਾਪਤ ਹੋ ਜਾਂਦਾ। ਸਾਧ ਮਿਲੇ ਸਿੱਧ ਪਾਈਐ, ਇਹ ਇਹੋ ਜੋਗ ਕੇ ਭੋਗ। ਭਗਤ ਜੀ ਕਹਿੰਦੇ ਜਿਹੜੇ ਭੋਗਾਂ ਵਾਸਤੇ ਜੋਗੀ ਜੋਗ ਧਾਰਨ ਕਰਦਾ, ਜੋਗ ਮਤ ਅਪਣਾਉਂਦਾ, ਕਹਿੰਦੇ ਉਹ ਸਾਧ ਕੇ ਮਹਾਰਾਜ ਦੀ ਸਾਧਨਾ ਦੇ ਵਿੱਚ, ਗੁਰੂ ਦੀ ਸੰਗਤ ਵਿੱਚ ਉਹ ਸਿੱਧੀਆਂ ਮਿਲ ਜਾਂਦੀਆਂ ਹਨ। ਦੋ ਮਿਲ ਕਾਰਜ ਉਪਜੇ ਰਾਮ ਨਾਮ ਸੰਜੋਗ। ਕਹਿੰਦੇ ਮੇਲ ਹੋਣ ਕਾਰਨ ਕਾਰਜ ਜਿਹੜਾ ਉਪਜ ਜਾਂਦਾ, ਪ੍ਰਾਪਤ ਹੋ ਜਾਂਦਾ, ਕਾਰਜ ਪੂਰਾ ਹੋ ਜਾਂਦਾ। ਭਗਤ ਜੀ ਕਹਿੰਦੇ ਦੋਏ ਮਿਲ ਕਾਰਜ ਉਪਜੈ ਰਾਮ ਨਾਮ ਸੰਜੋਗ। ਰਾਮ ਦੇ ਨਾਲ ਮਹਾਰਾਜ ਜੀ ਕਹਿੰਦੇ ਰਮੇ ਹੋਏ ਮਾਲਕ ਦੇ ਨਾਲ ਫਿਰ ਮੇਲ ਹੋ ਜਾਂਦਾ ਹੈ। ਉਸ ਜਨਮਾਂ ਜਨਮਾਂ ਦਾ ਭਗਤ ਜੀ ਕਹਿੰਦੇ ਮੇਲ ਹੈ, ਫਿਰ ਵਿਛੋੜਾ ਨਹੀਂ ਹੁੰਦਾ। ਲੋਕ ਜਾਣੈ ਇਹ ਗੀਤ ਹੈ, ਇਹ ਤੋ ਬ੍ਰਹਮ ਵਿਚਾਰ। ਭਗਤ ਜੀ ਕਹਿੰਦੇ ਲੋਕ ਦੁਨੀਆ ਤੇ ਐ ਸਮਝਦੀ ਹੈ ਕਿ ਦੁਨਿਆਵੀ ਗੀਤ ਹਨ। ਆਮ ਦੁਨੀਆ ਤਾਂ ਇਹੀ ਸਮਝਦੀ ਨੇ ਕਿ ਦੁਨਿਆਵੀ ਗੀਤ ਹੈ, ਕੋਈ ਕਿਸੇ ਧਾਰਨਾ ਤੇ ਇਹਨੂੰ ਗਾ ਲੈਂਦਾ, ਕੋਈ ਕਿਸੇ ਧਾਰਨਾ ਤੇ ਇਹਨੂੰ ਗਾ ਲੈਂਦਾ, ਕੋਈ ਕਿਸ ਤਰ੍ਹਾਂ ਦੀ ਟਿਊਨ ਬਣਾ ਕੇ ਇਹਨੂੰ ਗਾਈ ਜਾਂਦਾ। ਇਹ ਬਾਣੀ ਨੂੰ ਕੋਈ ਕਿਸ ਤਰ੍ਹਾਂ ਦੀ ਟਿਊਨ ਬਣਾ ਕੇ ਇਹਦੇ ਚੋਂ ਬਾਹਰੀ ਆਨੰਦ ਲੈਂਦਾ। ਜਿਵੇਂ ਬਾਹਰਲੇ ਗਾਉਣਾਂ ਦੇ ਵਿੱਚੋਂ ਆਪਾਂ ਲਿਖਾਰੀਆਂ ਦੇ ਗਾਉਣ ਗੀਤ ਗਾਏ ਜਾਂਦੇ ਹਨ, ਉਹਨਾਂ 'ਚ ਲੋਕ ਬਾਹਰਲਾ ਆਨੰਦ ਲੈਂਦੇ ਹਨ, ਉਹ ਅੰਦਰਲਾ ਆਨੰਦ ਨਹੀਂ ਹੈ ਬ੍ਰਹਮ ਆਨੰਦ। ਉਹ ਬਾਹਰਲੀ ਵਾਹ ਵਾਹ ਵਾਸਤੇ, ਆਨੰਦ ਵਾਸਤੇ ਅਸੀਂ ਕਹਿ ਦਿੰਦੇ ਹਾਂ ਬੜਾ ਆਨੰਦ ਆਇਆ। ਉਹ ਬਣਾਉਟੀ ਆਨੰਦ ਹਨ। ਬਾਹਰਲੀਆਂ ਲਿਖਾਰੀਆਂ ਦੀ, ਲੇਖਕਾਂ ਦੀ ਚੀਜ਼ਾਂ ਨੂੰ, ਗਾਉਣਾਂ ਨੂੰ ਲੋਕ ਪੜ੍ਹਦੇ ਹਨ, ਕਿਤਾਬਾਂ ਨੂੰ, ਪਰ ਅੰਦਰਲਾ ਆਨੰਦ ਬ੍ਰਹਮ ਨਾਲ ਜੁੜ ਕੇ ਹੁੰਦਾ। ਮਹਾਰਾਜ ਜੀ ਕਹਿੰਦੇ ਲੋਕਾਂ ਨੇ ਤਾਂ ਗੀਤ ਹੀ ਸਮਝੀ ਹੈ ਬਾਣੀ। ਭਾਈ ਭਗਤ ਕਬੀਰ ਸਾਹਿਬ ਜੀ ਕਹਿ ਰਹੇ ਨੇ ਇੱਥੇ, ਕਹਿੰਦੇ ਲੋਕ ਜਾਣੈ ਇਹ ਗੀਤ ਹੈ। ਕਹਿੰਦੇ ਲੋਕ ਤਾਂ ਇਹ ਸਮਝਦੇ ਨੇ ਕਿ ਤਾਂ ਗੀਤ ਹੀ ਹੈ, ਗਾਈ ਜਾਓ, ਆਨੰਦ ਲਈ ਜਾਓ ਬਾਹਰੋਂ।
ਕਹਿੰਦੇ ਇਹ ਤੋਂ ਬ੍ਰਹਮ ਵਿਚਾਰ। ਭਗਤ ਜੀ ਕਹਿੰਦੇ ਭਾਈ ਇਹ ਤੇ ਇਹ ਤਾਂ ਬ੍ਰਹਮ ਦੀ ਵਿਚਾਰ ਹੈ। ਬ੍ਰਹਮ ਅਕਾਲ ਪੁਰਖ ਹੈ ਪਰਮੇਸ਼ਰ, ਉਹ ਬ੍ਰਹਮ ਦੀ ਵਿਚਾਰ ਹੈ ਭਾਈ। ਇਹ ਸਾਰੀ ਗੀਤ ਨਹੀਂ ਹਨ, ਬਣਾਉਟੀ ਗੀਤ ਨਹੀਂ ਹਨ, ਇਹ ਸਾਰੇ ਲੋਕ ਸਮਝੀ ਜਾਂਦੇ ਹਨ। ਲੋਕ ਬਾਹਰੋਂ ਆਨੰਦ ਲੈਂਦੇ ਹਨ, ਕੋਈ ਕਿਸ ਟਿਊਨ ਤੇ ਗਾ ਲੈਂਦਾ, ਪਰ ਜਿਹੜਾ ਸਤਿਗੁਰਾਂ ਨੇ ਗਾਣਾ ਕਿਹਾ, ਉਹ ਕਿਹਾ ਕਿ ਰਾਗਾਂ ਦੇ ਵਿੱਚ ਬਾਣੀ ਗਾਈ ਜਾਵੇ। ਜਿਹੜੇ ਪੁਰਾਤਨ ਸਮਿਆਂ ਦੇ ਗੁਰਸਿੱਖ ਸੀ, ਉਹ ਰਾਗਾਂ ਦੇ ਵਿੱਚ ਹੀ ਬਾਣੀ ਨੂੰ ਗਾਇਆ ਕਰਦੇ ਸੀ, ਜਾਂ ਰਾਗਣੀਆਂ ਦੇ ਵਿੱਚ ਗਾਣੀ, ਰਾਗਾਂ ਤੋਂ ਧੁਨੀਆਂ ਪੈਦਾ ਹੋਣੀਆਂ, ਉਹਨਾਂ ਵਿੱਚ ਬਾਣੀ ਗਾਣੀ। ਔਰ ਹੁਣ ਬਹੁਤੇ ਲੋਕਾਂ ਦਾ ਕੀ ਹਾਲ ਹੈ, ਉਹ ਗਾਣਿਆਂ ਦੀਆਂ ਟਿਊਨਾਂ ਤੇ ਆਪਾਂ ਗਾਈ ਜਾਂਦੇ ਹਾਂ। ਉਹ ਕੱਚੇ ਮਿਲੀਆਂ ਟੂਨਾਂ ਦੋ ਕਿਸੇ ਪਾਸੋਂ ਫੜ ਲਈਆਂ ਸੁਰਾਂ, ਦੋ ਕਿਸੇ ਪਾਸੋਂ ਬਾਣੀ ਗਾਤੀ, ਨਾ ਉਹਦੇ ਭਾਵ ਅਰਥ ਨੂੰ ਕੋਈ ਸ਼ਬਦ ਪ੍ਰਗਟ ਕਰਦਾ। ਕਈ ਐਸੇ ਸ਼ਬਦ ਵੀ ਗਾ ਦਿੰਦੇ ਹਨ ਕਿ ਜਿਹੜੇ ਕੋਈ ਅਰਥ ਨਹੀਂ ਬਣਦਾ, ਇੱਕ ਤੋਂ ਕਿਸ ਪਾਸਿਓਂ ਲੈ ਲਈ, ਇੱਕ ਪਾਸ ਕਿਸ ਪਾਸਿਓਂ ਲਾ ਕੇ ਸੰਸਾਰੀ ਮਤਲਬ ਬਣਾ ਦਿੰਦੇ ਹਨ ਸ਼ਬਦ ਦਾ। ਪਰ ਅੰਦਰ ਲੋਕ ਬਾਣੀ ਜਿਹੜੀ ਇਹ ਤਾਂ ਬ੍ਰਹਮ ਦੀ ਵਿਚਾਰ ਹੈ। ਕਬੀਰ ਸਾਹਿਬ ਜੀ ਕਹਿੰਦੇ ਭਾਈ ਇਹਨੂੰ ਦੁਨਿਆਵੀ ਗਿਆਨ ਨਾ ਸਮਝੋ, ਦੁਨਿਆਵੀ ਆਨੰਦ ਨਾ ਲਵੋ, ਇਹ ਬਾਣੀ ਜਿਹੜੀ ਇਹ ਬ੍ਰਹਮ ਦੀ ਵਿਚਾਰ ਹੈ, ਇਹਨੂੰ ਬ੍ਰਹਮ ਦੇ ਜਿੰਨਾ ਇਹਨੂੰ ਸਤਿਕਾਰ ਪ੍ਰਾਪਤ ਹੋਣਾ ਚਾਹੀਦਾ ਬਾਣੀ ਦਾ। ਮਨ ਦੇ ਵਿੱਚ ਓਨਾ ਸਤਿਕਾਰ ਹੋਣਾ ਚਾਹੀਦਾ, ਬਾਹਰ ਪੱਖੋਂ ਨਹੀਂ ਕੀ ਗਾ ਲਿਆ ਸੁਣ ਲਿਆ ਬਸ ਠੀਕ ਹੈ ਆਨੰਦ ਲੈ ਲਿਆ, ਤੇ ਅੰਦਰ ਪੱਖੋਂ ਇਹਦਾ ਸਤਿਕਾਰ ਓਨਾ ਹੀ ਹੋਣਾ ਚਾਹੀਦਾ। ਉਹ ਜਿੰਨਾ ਸਤਿਕਾਰ ਕਰਾਂਗੇ ਉਹ ਬ੍ਰਹਮ ਦੇ ਨੇੜੇ ਜਾਵਾਂਗੇ, ਉਹ ਬ੍ਰਹਮ ਤੋਂ ਜਾਣੂ ਹੋਵਾਂਗੇ। ਨਹੀਂ ਤੇ ਭਗਤ ਜੀ ਕਹਿੰਦੇ ਲੋਕਾਂ ਦਾ ਤਾਂ ਇਹ ਹਾਲ ਹੈ, ਲੋਕ ਜਾਣੈ ਇਹ ਗੀਤ ਹੈ, ਇਹ ਤੋਂ ਭਾਈ ਬ੍ਰਹਮ ਵਿਚਾਰ, ਕਹਿੰਦੇ ਬ੍ਰਹਮ ਦੀ ਵਿਚਾਰ ਹੈ। ਜਿਉ ਕਾਸ਼ੀ ਉਪਦੇਸ਼ ਹੋਏ ਮਾਨਸ ਮਰਤੀ ਬਾਰ। ਫਿਰ ਉਦਾਹਰਨ ਲੈਂਦੇ ਹਨ ਅਖੀਰਲੀਆਂ ਤੁਕਾਂ ਵਿੱਚ, ਕਹਿੰਦੇ ਜਿਵੇਂ ਕਾਸ਼ੀ ਦੇ ਵਿੱਚ ਇਹ ਗੱਲ ਜਿਹੜੀ ਹੈ ਨਾ ਉਪਦੇਸ਼ ਹੈ ਪ੍ਰਚਲਿਤ ਹੈ। ਭਗਤ ਜੀ ਫਿਰ ਕਾਸ਼ੀ ਤੇ ਹੁੰਦੇ ਹਨ, ਜਿੱਥੇ ਭਗਤ ਜੀ ਬਹੁਤ ਚਿਰ ਰਹੇ। ਜਨਮ ਹੋਇਆ ਕਾਸ਼ੀ ਬਨਾਰਸ ਦੇ ਵਿੱਚ ਭਗਤ ਜੀ ਦਾ। ਇਹ ਭਗਤ ਜੀ ਕਹਿੰਦੇ ਐਵੇਂ ਹੈ ਜਿਵੇਂ ਕਾਸ਼ੀ ਦੇ ਵਿੱਚ ਉਪਦੇਸ਼ ਪ੍ਰਚਲਿਤ ਹੈ ਕਿ ਜਿਹੜਾ ਸ਼ਿਵ ਜੀ ਦੀ ਇਸ ਧਰਤੀ ਤੇ ਮਰੇਗਾ ਉਹਦੀ ਮੁਕਤੀ ਹੋ ਜਾਵੇਗੀ। ਜਿਹੜਾ ਇੱਥੇ ਦੇਹ ਛੱਡੇਗਾ ਨਾ ਕਾਸ਼ੀ ਸ਼ਹਿਰ ਵਿੱਚ, ਭਗਤ ਜੀ ਕਹਿੰਦੇ ਲੋਕ ਕਹਿੰਦੇ ਨੂੰ ਮੁਕਤ ਹੋ ਜਾਵੇਗਾ। ਬਾਸ ਕਬੀਰ ਸਾਹਿਬ ਜੀ ਇੱਥੇ ਉਦਾਹਰਣ ਲੈ ਰਹੇ ਨੇ, ਜਿਉ ਕਾਸ਼ੀ ਉਪਦੇਸ਼ ਹੋਏ ਮਾਨਸ ਮਰਤੀ ਬਾਰ। ਕਹਿੰਦੇ ਮਰਦਾ ਮਰਦਾ ਜੇ ਉੱਥੇ ਕੋਈ ਪੰਡਤਾਂ ਤੋਂ ਉਪਦੇਸ਼ ਲੈ ਲੈਂਦਾ ਉਹਦੀ ਮੁਕਤੀ ਹੋ ਜਾਂਦੀ ਹੈ। ਕਹਿੰਦੇ ਹਨ ਲੋਕ ਕਈ ਕੋਈ ਗਾਵੇ ਕੋ ਸੁਣੈ ਹਰ ਨਾਮਾ ਚਿਤ ਲਾਏ।
ਕਹੋ ਕਬੀਰ ਸਹਿਸਾ ਨਹੀਂ ਅੰਤਮ ਪਰਮਗਤ ਪਾਏ। ਭਗਤ ਜੀ ਕਹਿੰਦੇ ਪਰ ਕਹਿੰਦੇ ਜਿਹੜਾ ਕੋਈ ਗਾਉਂਦਾ ਹੈ ਨਾ ਬਾਣੀ ਨੂੰ, ਗੁਰੂ ਬ੍ਰਹਮ ਦੀ ਪਰਮੇਸ਼ਰ ਦੀ ਬਾਣੀ ਨੂੰ ਜੇ ਕੋਈ ਜਗਿਆਸੂ ਕੋਈ ਮਨੁੱਖ ਗਾਵੰਦਾ, ਕੋਈ ਗਾਵੈ, ਕੋਈ ਕੰਨਾਂ ਨਾਲ ਸੁਣਦਾ, ਚਿੱਤ ਲਾ ਕੇ ਕੋਈ ਗਾਉਂਦਾ, ਚਿੱਤ ਲਾ ਕੇ ਕੋਈ ਸੁਣਦਾ, ਕਹਿੰਦੇ ਉਹਨੂੰ ਫਿਰ ਕਾਸ਼ੀ ਜਾਣ ਦੀ ਵੀ ਲੋੜ ਨਹੀਂ ਪੈਂਦੀ। ਕਹਿੰਦੇ ਕਾਸ਼ੀ ਜਾਣ ਦੀ ਲੋੜ ਨਹੀਂ ਆ ਉਹਨੂੰ। ਕਹੋ ਕਬੀਰ ਸਹਿਸਾ ਨਹੀਂ ਅੰਤ ਪਰਮਗਤ ਪਾਏ। ਭਗਤ ਜੀ ਕਹਿੰਦੇ ਸਹਿਸਾ ਤਿਆਗ ਦੋ, ਇਹ ਮਨ ਦਾ ਵਹਿਮ ਕੱਢ ਦੋ। ਜਿਹੜਾ ਗਾਉਂਦਾ ਚਿੱਤ ਲਾ ਕੇ, ਜਿਹੜਾ ਸੁਣਦਾ ਉਹ ਭਾਵੇਂ ਕਿਤੇ ਵੀ ਵੱਸਦਾ ਹੋਵੇ। ਭਗਤ ਜੀ ਕਹਿੰਦੇ ਅੰਤ ਪਰਮ ਗਤ ਪਾਏ, ਕਹਿੰਦੇ ਅੰਤ ਦੇ ਵੇਲੇ ਉਹ ਪਰਮ ਗਤੀ ਨੂੰ ਪ੍ਰਾਪਤ ਹੋ ਜਾਂਦਾ। ਕਹਿੰਦੇ ਉਹ ਪਰਮ ਗਤੀ ਪਾ ਲੈਂਦਾ, ਜਿੰਦੇ ਜੀ ਉਹ ਮੁਕਤ ਹੋ ਜਾਂਦਾ। ਕਾਸ਼ੀ ਵਾਲਿਆਂ ਤੇ ਕਹਿਣ ਕਿ ਜੀ ਮਰਦੇ ਵਕਤ ਆਓ, ਮੁਕਤ ਹੋ, ਮੁਕਤੀ ਪ੍ਰਾਪਤ ਹੋਏਗੀ। ਆਵਾਜ਼ਾਂ ਮਾਰੀਆਂ ਕਿ ਮਰਦੇ ਵਕਤ ਇੱਥੇ ਆ ਜਾਓ, ਤੁਹਾਡੀ ਮੁਕਤੀ ਹੋ ਜਾਏਗੀ। ਪਰ ਭਗਤ ਜੀ ਕਹਿੰਦੇ ਜਿੰਦੇ ਜੀ, ਕਹਿੰਦੇ ਜਦੋਂ ਮਨੁੱਖ ਜਿੰਦਾ ਹੈ ਨਾ, ਜੇ ਬਾਣੀ ਪੜ੍ਹਦਾ, ਬਾਣੀ ਗਾਉਂਦਾ, ਉਹਦੀ ਆਤਮਾ ਸਰੀਰ ਵਿੱਚ ਹੀ ਅਮਰ ਕਰ ਦੇਵਾਂਗੇ। ਉਹਦੀ ਆਤਮਾ ਸਰੀਰ ਵਿੱਚ ਹੀ ਜੰਮਣ ਮਰਨ ਤੋਂ ਰਹਿਤ ਹੋ ਜਾਵੇਗੀ। ਉਹਦੀ ਆਤਮਾ ਜਿਹੜੀ ਹੈ ਸਰੀਰ ਵਿੱਚ ਰਹਿੰਦੀ ਮੁਕਤੀ ਹੋ ਜਾਵੇਗੀ। ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸਹਿਸਾ ਨਹੀਂ। ਕਹਿੰਦੇ ਸਹਿਸਾ ਨਹੀਂ ਕਰਨਾ, ਅੰਤ ਪਰਮ ਗਤ ਪਾਏ। ਕਹਿੰਦੇ ਅੰਤ ਦੇ ਵੇਲੇ ਉਹ ਪਰਮ ਗਤੀ ਨੂੰ ਭਾਈ ਪ੍ਰਾਪਤ ਹੋ ਜਾਵੇਗਾ। ਇਹ ਅੱਜ ਦੇ ਭਾਈ ਸ਼ਬਦ ਦੀ ਵਿਚਾਰ ਹੈ। ਭਗਤ ਕਬੀਰ ਸਾਹਿਬ ਜੀ ਭਾਈ ਆਪਣੀ ਬਾਣੀ ਦੇ ਵਿੱਚ ਸੱਚੇ ਮਾਲਕ ਦੇ ਨਾਮ ਦੀਆਂ ਬਰਕਤਾਂ ਬਾਰੇ ਵਰਣਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਸਦਾ ਹੀ ਬਾਣੀ ਪੜ੍ਹੀਏ, ਸ਼ਬਦ ਵਿਚਾਰੀਏ, ਸ਼ਬਦ ਸੁਣੀਏ, ਸੱਚੀ ਬਾਣੀ ਦੇ ਨਾਲ ਸਾਡਾ ਚਿੱਤ ਮਨ ਜੁੜ ਜਾਵੇ, ਤਾਂ ਕਿ ਸਾਡਾ ਮਾਨਸ ਦੇ ਮਨੁੱਖਾ ਜਨਮ ਜਿਹੜਾ ਭਾਈ ਇਹ ਸਫਲ ਬਣ ਜਾਵੇ, ਸਾਡੀ ਆਤਮਾ ਵੀ ਅੰਬਰ ਹੋ ਜਾਵੇ, ਮੁਕਤ ਹੋ ਜਾਵੇ। ਉਹ ਅਸੀਂ ਦਰਸ਼ਨ ਕਰਾਂਗੇ, ਬਾਣੀ ਸੁਣਾਂਗੇ ਤਾਂ ਉਹ ਸਦਾ ਹੀ ਭਗਤ ਜੀ ਕਹਿੰਦੇ ਸੈਂਸੇ ਨੂੰ ਛੱਡ ਦਵੋ, ਉਹ ਮਾਲਕ ਸਦਾ ਹੀ ਆਤਮਾ ਨੂੰ ਅੰਬਰ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।